ਹਾਂਜੀ ਬਾਈ ਜੀ, ਮਾੜਾ ਜਿਹਾ ਦਿਓ ਜਾਣਕਾਰੀ ਖੁੰਡੇ ਬਾਰੇ ਜੀ ਸਾਨੂੰ।
ਹਾਂ ਜੀ।
ਇੱਕ ਤਾਂ ਪਹਿਲਾਂ ਮਹਾਰਾਜ ਐਂ ਦੱਸੋ ਵੀ ਜਿਹੜਾ ਆਹ ਚੀਜ਼ ਹੈ, ਇਹ ਸਾਰਾ ਪਿੱਤਲ ਲੱਗਿਆ ਹੋਇਆ ਆ ਖੁੰਡੇ ਤੇ?
ਇਹ ਤੇ ਸਾਰਾ ਪਿੱਤਲ ਆ ਜੀ, ਕੋਕਾ ਵੀ ਪਿੱਤਲ ਤੱਕ ਦਾ ਆ।
ਅੱਛਾ ਜੀ, ਕੋਕਾ ਵੀ ਪਿੱਤਲ ਦਾ ਇਹ?
ਹਾਂ ਜੀ।
ਤੇ ਇਹ ਕੋਕੇ ਫਿਰ ਲੋਹੇ ਦੇ ਵੀ ਆਉਂਦੇ ਨੇ ਕੋਈ?
ਹਾਂ ਜੀ, ਆਉਂਦੇ ਨੇ ਜੀ।
ਅੱਛਾ, ਇਹਦੇ ਤੇ ਸਾਰਾ ਇਹ ਪਿੱਤਲ ਲੱਗਿਆ ਪਿਆ?
ਸਾਰਾ ਪਿੱਤਲ ਹੋਊਗਾ ਜੀ।
ਜਿਹੜੀ ਆ ਮੱਛੀ ਕੱਟ ਕੇ ਲਾਈ ਹੈ ਜਾਂ ਤੁਸੀਂ?
ਹਾਂ ਜੀ ਹਾਂ।
ਤੇ ਜਿਹੜੀ ਆ ਬਾਈ ਹੇਠਾਂ ਘੋਪ ਲਾਈ ਵੀ, ਇਹ ਪਿੱਤਲ ਦੀ ਹੈ?
ਇਹ ਵੀ ਪਿੱਤਲ ਦੀ ਹੈ ਜੀ।
ਅੱਛਾ ਜੀ, ਜਿਹੜਾ ਇਹ ਇਧਰਲੇ ਪਾਸੇ ਵਾਲਾ ਇਹ ਖੁੰਡਾ ਹੈ?
ਹਾਂ ਜੀ, ਇਹ ਵੀ ਪਿੱਤਲ ਦਾ ਜੀ।
ਇਹ ਵੀ ਪਿੱਤਲ ਦਾ ਜੀ?
ਹਾਂ ਜੀ, ਆਹ ਵੇਖੋ ਜੀ, ਇਹ ਹੈਂਡਲ ਆ ਪਿੱਤਲ ਦਾ ਜੀ ਸਾਰਾ।
ਠੀਕ ਹੈ ਜੀ। ਠੀਕ ਹੈ ਜੀ। ਮਹਾਰਾਜ, ਆਹ ਨਾ ਹੈਂਡਲ ਵੀ ਦਿਖਾਓ ਜੀ ਪਿੱਤਲ ਦਾ, ਵੇਖ ਸਕਦੇ ਹੋ। ਤੇ ਇਹਦੀ ਇੱਥੇ ਇੱਕ ਆਪਾਂ ਘੋਪ ਵੀ ਪਈ ਸੀਗੀ, ਆਹ ਪਈ ਹੈ, ਇਹ ਵੀ ਪਿੱਤਲ ਦੀ ਲੱਗ ਕੇ ਆ ਰਹੀ ਹੈ।
ਆਹ ਆਹ ਦੇਖੋ ਜੀ, ਇਹ ਵੀ ਪਿੱਤਲ ਹੈ।
ਤੇ ਆਹ ਪਿੱਤਲ ਦੀਆਂ ਜੋ ਇਹਦੇ ਵਿਚਾਲੇ ਕੱਟ ਕੇ ਲਾਉਂਦੇ ਨੇ ਤੇ ਉਹ ਨੇ। ਤੇ ਇੱਧਰ ਪਈਆਂ ਜੀ ਮੱਛੀਆਂ ਪਿੱਤਲ ਦੀਆਂ, ਦੇਖੋ ਕੱਟੀਆਂ ਕਟਾਈਆਂ ਉਹ ਇਹਦੇ ਲਾ ਰਹੇ ਨੇ। ਤੇ ਇੱਧਰ ਪਏ ਨੇ ਜੀ ਪਿੱਤਲ ਦੇ ਕੋਕੇ। ਹਾਂਜੀ ਬਾਈ ਜੀ, ਇਹ ਖੁੰਡੇ ਦਾ ਰੇਟ ਦੱਸਿਓ ਕਿੰਨਾ?
ਇਹ ਸਰ ਤਿੰਨ ਹਜ਼ਾਰ ਦਾ ਜੀ।
ਅੱਛਾ, ਤਿੰਨ ਹਜ਼ਾਰ ਦਾ ਫਿਕਸ ਪ੍ਰਾਈਸ ਹੈ ਜਾਂ ਕੋਈ ਲੈਸ ਹੋ ਜਾਂਦਾ?
ਹਾਂ, ਫਿਕਸ ਆ, ਫਿਕਸ ਹੈ ਜੀ ਇਹਦਾ ਰੇਟ।
ਅੱਛਾ, ਤੇ ਇਹ ਫਿਰ ਸਾਦੀ ਸੋਟੀ ਤਿਆਰ ਕਰ ਰਹੇ ਹੋ ਜਾਂ ਇਹ ਵੀ ਖੁੰਡਾ ਤਿਆਰ ਕਰ ਰਹੇ ਹੋ?
ਨਹੀਂ, ਇਹ ਵੀ ਖੁੰਡਾ ਬਣ ਰਿਹਾ ਜੀ।
ਅੱਛਾ, ਖੁੰਡਾ ਬਣ ਰਿਹਾ।
ਹਾਂ ਜੀ।
ਤੇ ਬਾਈ ਤੁਸੀਂ ਇਹ ਫਿਰ ਕਿਹੜੀ ਜਗ੍ਹਾ ਤੋਂ ਆ ਰਹੇ ਹੋ?
ਅਸੀਂ ਨਾਭੇ ਕੋਲ ਸਾਡਾ ਗਦਾਈਆ ਪਿੰਡ ਆ ਜੀ।
ਅੱਛਾ ਜੀ, ਇੱਥੇ ਫਿਰ ਹਰ ਮੰਡੀ ਤੇ ਆਉਂਦੇ ਹੋ?
ਹਰ ਮੰਡੀ ਜੀ।
ਅੱਛਾ ਜੀ, ਖੁੰਡਾ ਫਿਰ ਹਰ ਟਾਈਮ ਤਿਆਰ ਮਿਲਦਾ ਜਾਂ ਤਿਆਰ ਕਰਾ ਸਾਈ ਤੇ ਹੁੰਦਾ?
ਨਹੀਂ, ਆਰਡਰ ਤੇ ਆਰਡਰ ਦੇ ਦਿੰਦਾ ਜੀ ਅਗਲਾ, ਫਿਰ ਬਣਾ ਕੇ ਲਿਆ ਦਿੰਦਾ। ਅੱਜ ਇਹ ਬਠਿੰਡੇ ਦਾ ਆਰਡਰ ਸੀਗਾ ਜੀ।
ਅੱਛਾ, ਇਹ ਬਠਿੰਡੇ ਦਾ ਆਰਡਰ ਸੀਗਾ ਜੀ।
ਹਾਂ ਜੀ।
ਫਿਰ ਆਰਡਰ ਵਾਸਤੇ ਆਪਾਂ ਨੂੰ ਪਹਿਲਾਂ ਕਿੰਨੇ ਪੈਸੇ ਪੇ ਕਰਨੇ ਪੈਂਦੇ ਆ?
ਪਹਿਲਾਂ ਤਾਂ ਕੋਈ ਦਿੱਕਤ, ਪੈਸੇ ਵਾਲੀ ਕੋਈ ਦਿੱਕਤ ਨਹੀਂ ਜੀ, ਆਰਡਰ ਕਰ ਦੇਵੇ, ਹਜ਼ਾਰ ਪੰਜ ਸੌ ਪਾ ਦੇਵੇ, ਕੋਈ ਚੱਕਰ ਨਹੀਂ ਗਾ ਜੀ।
ਅੱਛਾ ਜੀ,
ਇੱਥੇ ਮੰਡੀ ਤੇ ਫੜ ਲਵੇ ਜਾਂ ਉੱਦਾਂ ਅਸੀਂ ਕੋਰੀਅਰ ਵੀ ਕਰ ਦਿੰਦੇ ਹਾਂ ਜੀ।
ਠੀਕ ਹੈ। ਤੇ ਇਹ ਕਿੰਨੇ ਚਿਰ ਚ ਤਿਆਰ ਕਰ ਦਿੰਦੇ ਹੋ ਜੀ?
ਐ ਮੰਨ ਕੇ ਚੱਲੋ ਜੀ, ਇੱਕ ਦਿਹਾੜੀ ਦਾ ਖਾ ਹੀ ਜਾਂਦਾ ਇੱਕ ਕੁੰਡਾ ਜੀ।
ਅੱਛਾ, ਇੱਕ ਦਿਹਾੜੀ ਇੱਕ ਖੁੰਡਾ ਖਾ ਜਾਂਦੇ ਹੋ।
ਹਾਂ ਜੀ, ਖਾਂਦਾ ਜੀ।
ਮੰਨ ਲਓ ਜੇ ਤੁਹਾਨੂੰ ਆਡਾ ਆਰਡਰ ਦਿੰਦੇ ਆ, ਤੁਸੀਂ ਮਤਲਬ ਹਫ਼ਤੇ ਦੇ ਵਿੱਚ ਅਗਲੇ ਨੂੰ ਦੇ ਦਿੰਦੇ ਹੋ?
ਹਫ਼ਤੇ ਤੋਂ ਪਹਿਲਾਂ ਦੇ ਦਿੰਦੇ ਜੀ।
ਅੱਛਾ, ਪਹਿਲਾਂ ਹੀ ਦੇ ਦਿੰਦੇ ਹੋ ਜੀ।
ਹਾਂ ਜੀ।
ਠੀਕ ਹੈ ਜੀ। ਤੇ ਬਾਈ ਜੀ, ਤੁਹਾਡਾ ਪੂਰਾ ਨਾਮ ਬੋਲਿਓ ਕੀ ਹੈ ਤੇ ਐਡਰੈਸ ਆਪਣਾ।
ਨਾਮ ਹੈਗਾ ਜੀ ਸਾਡਾ ਕਰਮਜੀਤ ਸਿੰਘ, ਨੇੜੇ ਨਾਭਾ ਜੀ।
ਅੱਛਾ ਜੀ,
ਮੋਬਾਈਲ ਨੰਬਰ ਹੈਗਾ ਸੱਤਰ ਅੱਠ ਉਨਾਸੀ ਜੀ ਜ਼ੀਰੋ ਇਕਵੰਜਾ ਚੌਦਾਂ ਜੀ।
ਠੀਕ ਹੈ ਜੀ,
ਦੂਸਰਾ ਨੰਬਰ ਹੈ ਜੀ ਅਠਾਸੀ ਸੱਤ ਸਤਾਈ ਦਸ ਚਾਰ ਨੱਬੇ ਜੀ।
ਠੀਕ ਹੈ ਬਾਈ।
ਤੁੰਗਵਾਲੀ ਮੇਲੇ ਤੇ ਆਉਣੇ, ਹੋਰ ਵੀ ਆਉਣੇ ਹੋ?
ਸਾਰੀਆਂ ਮੇਲੇ ਮੰਡੀਆਂ ਕਰਦੇ ਆ ਵੀਰੇ, ਜਿਵੇਂ ਮੁਕਤਸਰ ਹੋ ਗਿਆ, ਜਗਰਾਉਂ ਹੋ ਗਿਆ, ਆਪਣਾ
ਤਲਵੰਡੀ ਸਾਹਿਬ ਵਿਸਾਖੀ ਮੇਲੇ ਦੇ।
ਸਾਬ ਤਲਵੰਡੀ ਸਾਬੋ ਕੀ ਜੀ,
ਪਰ ਹੁਣ ਇਹ ਤੋਂ ਮਗਰੋਂ ਫਿਰ ਤਲਵੰਡੀ ਸਾਬੋ ਤੋਂ ਹੀ ਜਾਓਗੇ?
ਅੰਮ੍ਰਿਤਸਰ ਜੀ।
ਅੱਛਾ, ਅੰਮ੍ਰਿਤਸਰ ਜਾਓਗੇ ਵਿਸਾਖੀ ਦੇ, ਤਲਵੰਡੀ ਸਾਬੋ ਨਹੀਂ ਜਾਂਦੇ?
ਹਾਂ, ਨਹੀਂ ਜੀ, ਵਿਸਾਖੀ ਤੇ ਇੱਥੇ ਨਹੀਂ ਜਾਂਦੇ, ਅਸੀਂ ਅੰਮ੍ਰਿਤਸਰ ਜਾਵਾਂਗੇ ਜੀ।
ਅੱਛਾ ਜੀ,
ਠੀਕ ਹੈ ਜੀ, ਧੰਨਵਾਦ।
ਠੀਕ ਹੈ ਬਾਈ, ਧੰਨਵਾਦ ਜੀ।
ਧੰਨਵਾਦ।